ਇਹ ਜਿਸ ਰੰਗ ਤੁਸੀਂ ਜਾਣ ਰਹੇ ਹੋ ਕਿ ਪਿਛਲੇ ਕੁਝ ਦਿਨਾ ਤੋਂ ਕੁਝ ਇਨਸੀਡੈਂਟ ਇਸ ਤਰ੍ਹਾਂ ਦੇ ਹੋਏ ਆ ਜਿਹਦੇ ਵਿੱਚ ਜਿਹੜੇ ਆਪਣੇ ਪੰਜਾਬ ਤੋਂ ਬਾਹਰੋਂ ਆਏ ਬੰਦੇ ਇੱਥੇ ਜਿਹੜੇ ਕੰਮਕਾਜ ਕਰ ਰਹੇ ਆ ਉਹਨਾਂ ਨਾਲ ਬਦਸਲੂਕੀ ਵੀ ਹੋਈ ਹੈ ਕਈ ਇਨਸੀਡੈਂਟਸ ਤੇ ਕਈ ਜਗ੍ਹਾ ਮਤਲਬ ਕਿ ਉਹਨਾਂ ਵੱਲੋਂ ਵੀ ਕੁਝ ਇਸ ਤਰ੍ਹਾਂ ਦੇ ਇਨਸੀਡੈਂਟ ਹੋਏ ਆ ਜਿਹਦੇ ਕਾਰਨ ਇਸ਼ੂਸ ਬਣੇ ਆ ਪ੍ਰਾਇਮਰਲੀ ਮਾਨਯੋਗ ਡੀਜੀਪੀ ਪੰਜਾਬ ਐਸਐਸਪੀ ਪਠਾਨਕੋਟ ਜੀ ਦੀ ਡਾਇਰੈਕਸ਼ਨਸ ਜਿਹੜੀਆਂ ਇਸ ਪ੍ਰਕਾਰ ਆ ਕਿ ਵੀ ਲੋਅ ਐਂਡ ਆਰਡਰ ਦੀ ਸਿਚੁਏਸ਼ਨ ਕਿਸੇ ਵੀ ਹਾਲਤ 'ਚ ਜਿਹੜਾ ਆਪਣੇ ਡਿਸਟ੍ਰਿਕਟ 'ਚ ਖਰਾਬ ਨਹੀਂ ਹੋਣ ਦਿੱਤੀ ਜਾਊਗੀ। ਕਿਸੇ ਵੀ ਅਗਰ ਬੰਦੇ ਨੂੰ ਕਿਸੇ ਦੇ ਅਗੇਂਸਟ ਕੋਈ ਗ੍ਰੀਵੈਂਸ ਆ ਉਹ ਪੁਲਿਸ ਨੂੰ ਅਪਰੋਚ ਕਰੇ। ਆਪਣੇ ਹੱਥ 'ਚ ਕੋਈ ਕਾਨੂੰਨ ਲਾਊਗਾ ਜਾਂ ਲੜਾਈ ਝਗੜਾ ਕਰੂਗਾ ਕਿਸੇ ਨਾਲ ਵੀ। ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ ਪੁਲਿਸ ਉਹਦੇ ਖਿਲਾਫ ਤੁਰੰਤ ਤੇ ਸਖਤ ਕਾਰਵਾਈ ਕਰੂ। ਚਾਰੇ ਐਸਐਚਓਜ਼ ਮੇਰੇ ਨਾਲ ਆ ਇੱਥੇ ਇਹਨਾਂ ਨੂੰ ਮੈਂ ਸਖਤ ਅਦੇਸ਼ ਦਿੱਤੇ ਆ ਕਿ ਵੀ ਕਿਸੇ ਵੀ ਪ੍ਰਕਾਰ ਦਾ ਲੜਾਈ ਝਗੜਾ ਸ਼ਹਿਰ 'ਚ ਯਾ ਕਿਸੇ ਇੱਕ ਗੁੱਟ ਦਾ ਦੂਸਰੇ ਗੁੱਟ ਨਾਲ ਕੋਈ ਆਪਸੀ ਕੋਈ ਜਿਹਨੂੰ ਕਹ ਲੋ ਕਿ ਵੀ ਤਲਖੀ ਰੱਖਣੀ ਜਾਂ ਲੜਾਈ ਝਗੜਾ ਕਰਨਾ ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ ਉਹਦੇ ਨਾਲ ਇਹ ਐਕਸੈਪਟੇਬਲ ਨਹੀਂ ਹੋਊਗਾ ਇੱਥੇ ਕਾਨੂੰਨ ਹੈ ਲਾਅ ਹੈ ਉਹਦੇ ਮੁਤਾਬਕ ਹੀ ਕੰਮ ਚੱਲੂਗਾ ਕਿਸੇ ਨੂੰ ਅਗਰ ਕੋਈ ਇਸ਼ੂ ਹੈ ਉਹ ਸਾਨੂੰ ਪੁਲਿਸ ਨੂੰ ਆਕੇ ਇਨਫੋਰਮ ਕਰੇ ਆਪਾਂ ਨੂੰ ਰਿਜ਼ੋਲਵ ਕਰਾਂਗੇ ਪਠਾਨਕੋਟ ਜਿਹੜਾ ਇੱਕ ਬੜਾ ਹੀ ਪੀਸਫੁੱਲ ਜਿਹੜਾ ਟਾਊਨ ਹੈ ਇੱਥੇ ਇਸ ਤਰ੍ਹਾਂ ਦੀਆਂ ਬਿਲਕੁਲ ਕੋਈ ਵੀ ਪਹਿਲੇ ਵੀ ਇਨਸੀਡੈਂਟ ਨਹੀਂ ਹੋਏ ਹੋਪਫੁਲੀ ਅੱਗੇ ਵੀ ਨਹੀਂ ਹੋਣਗੇ ਫਿਰ ਵੀ ਇਤਿਆਦ ਦੇ ਤੌਰ ਤੇ ਆਪਾਂ ਅੱਜ ਫੁੱਟ ਪੈਟਰੋਲ ਜਿਹੜਾ ਉਹ ਆਪਣੇ ਸ਼ਹਿਰ ਦੇ ਏਰੀਏ 'ਚ ਅਲੱਗ-ਅਲੱਗ ਜਗਾਵਾਂ 'ਚ ਕੱਢ ਰਹੇ ਆ ਤਾਂ ਕਿ ਸੈਂਸ ਆਫ ਸਿਕਿਉਰਿਟੀ ਜਿਹੜੀ ਆ ਉਹ ਆਵੇ ਬੰਦਿਆਂ 'ਚ ਤੇ ਇੱਕ ਇਹ ਵੀ ਮਾਹੌਲ ਪੈਦਾ ਹੋਵੇ ਕਿ ਵੀ ਡਰ ਨਾ ਕਿਸੇ ਨੂੰ ਕਿਸੇ ਚ ਲੱਗੇ ਬੇਸਿਕਲੀ ਇਹ ਜਿਹੜਾ ਫੁੱਟ ਮਾਰਚ ਹੈ ਨਾ ਹੀ ਕੇਵਲ ਸ਼ਹਿਰ ਦੇ ਏਰੀਏ 'ਚ ਬਲਕਿ ਬਾਕੀ ਏਰੀਆਸ 'ਚ ਵੀ ਪੂਰੇ ਜ਼ਿਲ੍ਹੇ 'ਚ ਕਰਾਇਆ ਜਾ ਰਿਹਾ ਹੈ ਤੇ ਪੁਲਿਸ ਦੀ ਪ੍ਰੈਜ਼ੈਂਸ ਆਪਾਂ ਜਿਹੜੀ ਆ ਉਹ ਵਧਾ ਰਹੇ ਆ ਜਿਹੜੀ ਗੱਲ ਆ ਕਿ ਵੀ ਬਿਨਾ ਆਧਾਰ ਕਾਰਡ ਦੇ ਜਾਂ ਬਿਨਾ ਕਿਸੇ ਡਾਕੂਮੈਂਟ ਦੇ ਪ੍ਰਵਾਸੀ ਜਾਂ ਬਾਹਰ ਦੇ ਬੰਦੇ ਇੱਥੇ ਆਏ ਆ ਉਸ ਸੀਜ਼ਨ ਨੂੰ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਆਪਾਂ ਨੂੰ ਤਕਰੀਬਨ 304000 ਬੰਦੇ ਜਿਹੜੇ ਪਹਿਲੇ ਵੀ ਵੈਰੀਫਾਈ ਕੀਤੇ ਆ ਉਹਨਾਂ ਦੇ ਮਤਲਬਕ ਪੁਲਿਸ ਸਟੇਸ਼ਨਸ 'ਚ ਆਪਾਂ ਉਹਨਾਂ ਦੀਆਂ ਵੈਰੀਫਿਕੇਸ਼ਨਸ ਭੇਜੀ ਆ ਉਹਨਾਂ ਨੂੰ ਵੈਰੀਫਾਈ ਕੀਤਾ ਗਿਆ ਤੇ ਅੱਗੇ ਵੀ ਆਪਾਂ ਕਰ ਰਹੇ ਹਾਂ ਐਜ਼ ਆਫ ਨਾਓ ਪਠਾਨਪੁਰ 'ਚ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆਈ ਕਿ ਕੋਈ ਕ੍ਰਿਮੀਨਲ ਰਿਕਾਰਡ ਵਾਲਾ ਜਾਂ ਕੋਈ ਇਸ ਤਰ੍ਹਾਂ ਦਾ ਬੰਦਾ ਇੱਥੇ ਆਇਆ ਹੈ ਇਸ ਲਈ ਕਿਸੇ ਨੂੰ ਵੀ ਪੈਨਿਕ ਕਰਨ ਦੀ ਜਾਂ ਗਲਤ ਇਮਪ੍ਰੈਸ਼ਨ ਬਣਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ ਬਾਕੀ ਦੇਖੋ ਇੰਡੀਆ ਇਜ਼ ਅ ਫ੍ਰੀ ਕੰਟਰੀ ਬੰਦਾ ਕਿਤੇ ਵੀ ਕਿਤੇ ਵੀ ਜਾ ਸਕਦਾ ਹੈ ਉਹ ਕੰਮ ਕਰ ਸਕਦਾ ਹੈ ਬਾਕੀ ਅਗਰ ਕਿਸੇ ਨੂੰ ਕੋਈ ਸਪੈਸੀਫਿਕ ਕੰਪਲੇਂਟ ਹੈ ਉਹ ਸਾਨੂੰ ਆ ਕੇ ਦੱਸੇ ਆਪਾਂ ਐਜ਼ ਅ ਪੁਲਿਸ ਉਹਨੂੰ ਰਿਜ਼ੋਲਵ ਕਰਾਂਗੇ ਨਾ ਕੋਈ ਇੰਡੀਵਿਜੂਅਲ ਜਾਂ ਕੋਈ ਆਰਗੇਨਾਈਜੇਸ਼ਨ ਨੂੰ ਰਿਜ਼ੋਲਵ ਕਰਾਂਗੇ ਇਸ ਲਈ ਮੈਂ ਫੇਰ ਬੜੇ ਹੀ ਜਿਹਨੂੰ ਕਹਿੰਦੇ ਆ ਕਿ ਵੀ ਸ ਸਮਝਾਉਣ ਵਾਲੇ ਨਜ਼ਰੀਏ ਨਾਲ ਕਹਿ ਰਹੇ ਕਿ ਕੋਈ ਵੀ ਬੰਦਾ ਕਾਨੂੰਨ ਆਪਣੇ ਹੱਥੇ ਨਹੀਂ ਲਾਊਗਾ ਕਿਸੇ ਨੂੰ ਕੋਈ ਗ੍ਰਿਵੈਂਸ ਆਫ ਪੁਲਿਸ ਨੂੰ ਇਨਫੋਰਮ ਕਰੇ ਬਾਕੀ ਪੁਲਿਸ ਉਹਨਾਂ ਦੀ ਵੈਰੀਫਿਕੇਸ਼ਨ ਵੀ ਕਰ ਰਹੀ ਹੈ ਬਾਕੀ ਜਿਹੜੀ ਚੈਕਿੰਗ ਆਪਾਂ ਆਲਰੇਡੀ ਕਰ ਰਹੇ ਆ ਪਠਾਨਕੋਟ ਚ ਪਠਾਨ ਪੰਜਾਬ ਚ ਸਭ ਤੋਂ ਜ਼ਿਆਦਾ ਨਾਕੇ ਆਲਮੋਸਟ ਜਿਹੜੇ ਪਠਾਨਕੋਟ ਦੇ ਏਰੀਆ ਚ ਲੱਗੇ ਤੇ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ ਦਬਿਸ਼ ਹੈ ਉਹ 24 ਇਨ ਟੂ 7 ਹੈ ਸਿਟੀ ਦੇ ਏਰੀਆਸ ਚ ਬਾਰਡਰ ਦੇ ਏਰੀਆਸ ਚ ਬਾਕੀ ਧਾਰ ਦੇ ਏਰੀਆਸ ਚ ਵੀ ਤੇ ਕਿਸੇ ਨੂੰ ਘਬਰਾਣ ਦੀ ਜਾਂ ਗਲਤ ਇਮਪ੍ਰੈਸ਼ਨ ਜਾਂ ਧਾਰਨਾ ਪਾਲਣ ਦੀ ਲੋੜ ਨਹੀਂ